ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਅੱਜ ਮੈਂ ਰਿਕਾਰਡ ਕਰਨਾ ਕਿ ਆਪਾਂ ਜਿਹੜੀ ਆ ਪੰਜ ਟਨ ਮਸ਼ੀਨ ਆ ਸੈਣੀ ਕੰਪਨੀ ਦੀ, ਇਹਦੀ ਤੁਸੀਂ ਬਾਕਟ ਕਿੱਦਾਂ ਚੇਂਜ ਕਰਨੀ, ਕਿਉਂਕਿ ਥੋੜਾ ਟ੍ਰਿਕੀ ਇਹਦਾ ਵੀ। ਇਹ ਸਾਰੀਆਂ ਮਸ਼ੀਨਾਂ ਦਾ ਵੱਖਰਾ, ਜੈਪਨੀਜ਼ ਕੰਪਨੀ ਜ਼ਿਆਦਾਤਰ ਇਹੀ ਸਾਈਟਾਂ ਤੇ ਮਿਲਦੀ ਹੈ ਛੋਟੀਆਂ ਤੇ, ਤੇ ਥੋੜਾ ਪਤਾ ਹੋਵੇ ਤਾਂ ਵਧੀਆ ਰਹਿੰਦਾ। ਹਾਂਜੀ, ਹੁਣ ਇਹਦਾ ਆਪਾਂ ਸਭ ਤੋਂ ਪਹਿਲਾਂ ਬਕਟ ਕਿੱਦਾਂ ਚੇਂਜ ਕਰਨੀ, ਇਹਦੇ ਉੱਪਰ ਕੋਈ ਆਪਸ਼ਨ ਨਹੀਂ ਆਉਂਦੀ ਬਕਟ ਚੇਂਜ ਕਰਨ ਦੀ ਸਕਰੀਨ ਦੇ ਉੱਪਰ, ਸ਼ਾਇਦ ਤੁਹਾਨੂੰ ਦੱਸ ਹੋਵੇ। ਇਹਦੇ ਵਿੱਚ ਆਹ ਬਟਨ ਲੱਗਾ ਇੱਧਰਲੇ ਰਾਈਟ ਹੈਂਡ ਸਾਈਡ ਦੇ ਲੀਵਰ ਪਾਸੇ ਆਹ ਬਟਨ, ਇਹਨੂੰ ਜਦੋਂ ਤੁਸੀਂ ਇੱਦਾਂ ਪ੍ਰੈਸ ਕੀਤਾ ਇੱਕ ਵਾਰ, ਤਾਂ ਇਹਦੇ ਉੱਪਰ ਆਪਸ਼ਨ ਆ ਗਈਆਂ active quick coupler, unlock quick coupler, lock quick coupler, ਤੇ ਆ ਗਈਆਂ ਥੱਲੇ ਆਪਸ਼ਨਾਂ। ਥੋੜੀ ਲਾਈਟ ਆਉਂਦੀ ਆ। ਇਹਨੂੰ ਸਭ ਤੋਂ ਪਹਿਲਾਂ ਤੁਸੀਂ ਪਹਿਲੇ ਨੂੰ ਪ੍ਰੈਸ ਕਰਨਾ, ਪ੍ਰੈਸ ਕਰ ਦਿੱਤਾ, ਉਸ ਤੋਂ ਬਾਅਦ ਫਿਰ ਦੂਜੇ ਨੂੰ ਪ੍ਰੈਸ ਕਰਨਾ, ਦੂਜੇ ਨੂੰ ਪ੍ਰੈਸ ਕਰਕੇ ਇਹਦੇ ਲੈਫਟ ਹੈਂਡ ਸਾਈਡ ਤੇ ਲੀਵਰ ਤੇ ਆਹ ਬਟਨ ਲੱਗਾ, ਇਹਨੂੰ ਇੱਦਾਂ ਪ੍ਰੈਸ ਕਰਕੇ ਤੇ ਆਹ ਜਿਹੜਾ ਆ ਆਹ ਰਾਈਟ ਹੈਂਡ ਸਾਈਡ ਦਾ ਲੀਵਰ ਆਪਣੇ ਵੱਲੋਂ ਖਿੱਚਣਾ, ਤਾਂ ਉਹਦਾ ਜਿਹੜਾ ਉਹ ਖੁੱਲ੍ਹ ਗਿਆ। ਠੀਕ ਹੈ, ਆਹ ਦੇਖਿਆ ਹੁਣ ਮੈਂ ਛੱਡ ਦਿੱਤਾ, ਲੱਗ ਗਿਆ। ਆਹ ਆਹ ਲੀਵਰ ਨੂੰ ਆਹ ਲੀਵਰ ਨੂੰ ਇੱਧਰ ਨੂੰ ਆਪਣੇ ਰਾਈਟ ਵਾਲੇ ਪਾਸੇ ਨੂੰ ਉਹ ਖਿੱਚਣਾ, ਆਹ ਬਟਨ ਦੱਬ ਕੇ, ਲੈਫਟ ਵਾਲੇ ਪਾਸੇ ਦਾ ਲੈਫਟ ਬਟਨ ਦੱਬ ਕੇ ਇਹਨੂੰ ਪ੍ਰੈਸ, ਇਹਨੂੰ ਮੈਂ ਕੀਤਾ ਪ੍ਰੈਸ, ਇਹਨੂੰ ਮੈਂ ਕੀਤਾ, ਮੇਰੇ ਹੱਥ 'ਚ ਫੋਨ ਆ ਸੋ ਮੈਂ ਟਰਾਈ ਟੂ ਐਡਜਸਟ, ਤੇ ਇਹਨੂੰ ਮੈਂ ਇੱਦਾਂ ਕੀਤਾ, ਆਪਣੇ ਵੱਲੋਂ ਖਿੱਚਿਆ ਲੀਵਰ ਨੂੰ, ਤਾਂ ਉਹ ਕਪਲਰ ਖੁੱਲ੍ਹ ਗਿਆ। ਠੀਕ ਹੈ, ਜਦੋਂ ਇਹ ਖੁੱਲ੍ਹ ਗਿਆ ਉਸ ਤੋਂ ਬਾਅਦ ਤੁਸੀਂ ਪਾਉਣੀ ਬਾਕਟ ਆਪਣੀ। ਮੇਰੇ ਹੱਥ 'ਚ ਫੋਨ ਆ, ਇਹ ਤਰਾ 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 ਤਰਾ। ਓਕੇ, ਬਾਕਟ ਜਦੋਂ ਪੈ ਗਈ, ਉਹੀ ਆਪਸ਼ਨ, ਇਹਨੂੰ ਇਕੱਠੀ ਕਰਨਾ, ਇਕੱਠੀ ਕਰਕੇ ਉਹ ਥੱਲੇ ਦੇਖਿਓ, ਜਦੋਂ ਮੈਂ ਉਸ ਤੋਂ ਬਾਅਦ ਆਹ ਬਟਨ ਛੱਡ ਦੇਣਾ, ਜਦੋਂ ਮੈਂ ਬਟਨ ਛੱਡ ਕੇ ਇੱਧਰੋਂ ਕਿ ਆਹ ਪ੍ਰੈਸ ਫੇਰ ਕੀਤਾ, ਇੱਧਰਲੇ ਆਹ ਲੀਵਰ ਨੂੰ ਆਪਣੇ ਵੱਲੋਂ ਖਿੱਚਿਆ ਤਾਂ ਕਪਲਰ ਲੱਗ ਗਿਆ। ਉਸ ਤੋਂ ਬਾਅਦ ਮੈਂ ਤੁਸੀਂ ਇਹਨੂੰ ਪਹਿਲੇ ਬਟਨ ਨੂੰ ਓਕੇ ਕਰਕੇ ਤੇ ਲਾਸਟ ਵਾਲੇ ਨੂੰ ਓਕੇ ਕਰ ਦੇਣਾ, ਤੁਹਾਡਾ ਲੱਗ ਗਿਆ। ਓਕੇ, ਤੁਹਾਡੀ ਜਿਹੜੀ ਉਹ ਬਾਕਟ ਲੱਗ ਗਈ, ਬਾਕਟ ਜਿਹੜੀ ਆ ਉਹ ਤੁਹਾਡੀ ਲੱਗ ਚੁੱਕੀ ਹੈ। ਠੀਕ ਹੈ, ਓਕੇ, ਦੁਬਾਰਾ ਪ੍ਰੋਸੀਜਰ ਹੁਣ ਮੈਂ ਦੱਸ ਦਿੰਦਾ।